Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਕਈ ਵਾਰੀ ਅਸੀਂ ਦਰਬਾਰ ਜਾ ਕੇ ਵੀ ਅੰਦਰ ਸ਼ਾਂਤੀ ਮਹਿਸੂਸ ਨਹੀਂ ਕਰਦੇ, ਪਰ ਇੱਕ ਬਜ਼ੁਰਗ ਸਿੰਘ ਦੀ ਸਾਦਗੀ ਅਤੇ ਸੇਵਾ ਨੇ ਸਿਖਾਇਆ, ਸੱਚੀ ਖੁਸ਼ੀ ਦੇਣ ਵਿੱਚ ਹੈ, ਲੈਣ ਵਿੱਚ ਨਹੀਂ। ਬਜ਼ੁਰਗ ਸਿੰਘ ਜੁੱਤੀਆਂ ਸੇਵਾ ਕਰ ਰਿਹਾ, ਚਿਹਰਾ ਖੁਸ਼ ਅਤੇ ਰੋਸ਼ਨ। ਚਲੋ ਵੇਖੀਏ ਉਸ ਗੁਰਸਿੱਖ ਦੀ ਕਹਾਣੀ ਜਿਸ ਨੇ ਸੇਵਾ ਕਰਕੇ ਆਪਣਾ ਮਨ ਸ਼ਾਂਤ ਕੀਤਾ। ਸੇਵਾ ਦੀ ਤਾਕਤ। ਇੱਕ ਗੁਰਸਿੱਖ ਹਰੇਕ ਦਿਨ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰਦਾ, ਪਰ ਕਦੇ ਅੰਦਰ ਸ਼ਾਂਤੀ ਨਹੀਂ ਮਿਲਦੀ ਸੀ। ਉਸ ਦਾ ਮਨ ਹਮੇਸ਼ਾ ਬੇਚੈਨ ਰਹਿੰਦਾ।
Find a song note. Create a soft melodic soundscape that captures the feeling of deep eye contact between two people.
ਇੱਕ ਦਿਨ ਉਸ ਨੇ ਇੱਕ ਬਜ਼ੁਰਗ ਸਿੰਘ ਨੂੰ ਬਾਹਰ ਬੈਠੇ ਜੁੱਤੀ ਸੇਵਾ ਕਰਦਿਆਂ ਵੇਖਿਆ। ਉਹ ਬਹੁਤ ਹੀ ਖੁਸ਼, ਰੋਸ਼ਨ ਚਿਹਰੇ ਵਾਲਾ ਸੀ।
Begin with a gentle piano note.
ਉਸ ਗੁਰਸਿੱਖ ਨੇ ਪੁੱਛਿਆ, "ਮੈਂ ਰੋਜ਼ ਅੰਦਰ ਜਾ ਕੇ ਪ੍ਰਕਾਸ਼ ਦਰਸ਼ਨ ਕਰਦਾ ਹਾਂ, ਪਰ ਸ਼ਾਂਤੀ ਨਹੀਂ ਮਿਲਦੀ, ਤੇ ਤੁਹਾਨੂੰ ਇੱਥੇ ਬਾਹਰ ਬੈਠੇ ਕਿਵੇਂ ਇੰਨੀ ਖੁਸ਼ੀ ਮਿਲ ਰਹੀ ਹੈ?"
Introducing soothing strings and upbeat tones to a
ਬਜ਼ੁਰਗ ਨੇ ਮਿੱਠੀ ਮੁਸਕਾਨ ਨਾਲ ਕਿਹਾ, "ਪੁੱਤ, ਗੁਰੂ ਦੇ ਦਰ 'ਤੇ ਆ ਕੇ ਅਸੀਂ ਲੈਣ ਲਈ ਆਉਂਦੇ ਹਾਂ, ਤੇ ਜਦੋਂ ਤੱਕ ਦੇਣਾ ਸ਼ੁਰੂ ਨਹੀਂ ਕਰਦੇ, ਰੂਹ ਨੂੰ ਸੁੱਖ ਨਹੀਂ ਮਿਲਦਾ। ਮੇਰੀ ਸ਼ਾਂਤੀ ਦਾ ਰਾਜ਼ ਸਿਰਫ਼ ਇੰਨਾ ਹੈ, ਮੈਂ ਗੁਰੂ ਲਈ ਸੇਵਾ ਕਰਦਾ ਹਾਂ, ਇਸ ਲਈ ਗੁਰੂ ਮੇਰੇ ਮਨ ਵਿੱਚ ਟਿਕਦਾ ਹੈ।" ਉਸ ਦਿਨ ਤੋਂ ਗੁਰਸਿੱਖ ਨੇ ਸੇਵਾ ਜੋੜ ਲਈ। ਕੁਝ ਹਫ਼ਤਿਆਂ ਬਾਅਦ ਉਸ ਦਾ ਮਨ ਸ਼ਾਂਤ, ਸੁਖੀ ਅਤੇ ਗੁਰਬਾਣੀ ਵੱਲ ਖੁਦ ਖਿੱਚਣ ਲੱਗ ਪਿਆ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੋ ਨਿਸ਼ਕਾਮ ਸੇਵਾ ਕਰਦਾ ਹੈ, ਉਸ ਨੂੰ ਹੀ ਪਰਮਾਤਮਾ ਮਿਲਦਾ ਹੈ। ਜੇ ਤੁਸੀਂ ਵੀ ਗੁਰੂ ਨੂੰ ਪਾਉਣਾ ਚਾਹੁੰਦੇ ਹੋ, ਤਾਂ ਸਿਰਫ਼ ਅਰਦਾਸ ਨਾ ਕਰੋ, ਕਿਸੇ ਦੀ ਸੇਵਾ ਕਰੋ। ਜੇ ਸਹਿਮਤ ਹੋ, Comment ਕਰੋ। Waheguru ਜੀ।